ਤੇ ਇੱਥੇ ਕੁੱਤਿਆਂ ਵਾਸਤੇ ਜਿਹੜਾ ਪਾਰਕ ਆ ਉਹ ਬਣਿਆ ਹੋਇਆ ਵਾ। ਇਹ ਸਾਰੀਆਂ ਉਹਨਾਂ ਦੇ ਖੇਡਾਂ ਖੇਡਣ ਵਾਸਤੇ ਜਿਹੜੇ ਵੱਖ-ਵੱਖ, ਜਿੱਦਾਂ ਆਪਣਾ ਬੱਚਿਆਂ ਵਾਸਤੇ ਆਪਾਂ ਲਾਉਂਦੇ ਆ ਵੀ ਆਪਣੇ ਬੱਚੇ ਜਿਹੜੇ ਇਹਦਾ ਭੱਜ ਦੌੜ ਕੇ ਇੰਜੋਏ ਕਰਨ, ਇਸੇ ਤਰ੍ਹਾਂ ਇਹਨਾਂ ਨੇ ਕੁੱਤਿਆਂ ਵਾਸਤੇ ਜਿਹੜੀਆਂ ਇਸ ਤਰ੍ਹਾਂ ਦੇ ਜਿਹੜੇ ਆ ਬੈਂਚ ਜਾਂ ਕੁਛ ਇਹੋ ਜਿਹੀਆਂ ਰਾਈਡਾਂ ਜਿਹੀਆਂ ਲਾਈਆਂ ਹੋਈਆਂ। ਦੇਖੋ ਤੁਸੀਂ, ਸਪੈਸ਼ਲੀ ਕੁੱਤਿਆਂ ਵਾਸਤੇ, ਡੌਗ ਵਾਸਤੇ ਬਣਿਆ ਇਹ ਪਾਰਕ। ਹਾਂਜੀ, ਕਿਵੇਂ ਹੋ ਸਾਰੇ? Welcome to Byford Bark Park. ਇਹ ਹੈਗਾ ਵਾ ਕੁੱਤਿਆਂ ਵਾਸਤੇ ਸਪੈਸ਼ਲੀ, ਜਿਹੜੇ ਪੈਟ ਡੌਗ ਆ ਉਹਨਾਂ ਲਈ ਇਹ ਪਾਰਕ ਬਣਿਆ ਵਾ, ਜਿਹੜੇ ਆਪਾਂ ਘਰਾਂ 'ਚ ਕੁੱਤੇ ਪਾਲਦੇ ਆ ਇੱਥੇ australia ਦੇ ਵਿੱਚ। ਇਹ ਵੈਸਟਰਨ australia ਤੋਂ ਵੀਡੀਓ ਆ ਤੇ ਇਹ ਦੇਖ ਲਓ ਵੀ ਅਜੇ ਕਈਆਂ ਮੁਲਕਾਂ ਦੇ ਵਿੱਚ ਤਾਂ ਆਮ ਲੋਕਾਂ ਲਈ ਕੋਈ ਪਾਰਕ ਨਹੀਂ ਹੋਊਗਾ ਤੇ ਇੱਥੇ ਕੁੱਤਿਆਂ ਵਾਸਤੇ ਜਿਹੜਾ ਪਾਰਕ ਆ ਉਹ ਬਣਿਆ ਹੋਇਆ ਵਾ। ਸੋ ਇਸ ਕਰਕੇ ਇਹ ਮੁਲਕ ਕਿੰਨੇ ਅੱਗੇ ਆ ਸਾਡੇ ਨਾਲੋਂ, ਤੁਹਾਡੇ ਸਾਹਮਣੇ ਆ। ਤੇ ਆਜੋ ਝਾਤੀ ਮਾਰਦੇ ਆ ਇਸ ਪਾਰਕ ਵੱਲ, ਕਿਉਂਕਿ ਹੁਣ ਇਹ ਸਵੇਰ ਦਾ ਟਾਈਮ ਹੈ, ਸ਼ਾਇਦ ਹੀ ਇੱਥੇ ਕੋਈ ਜਿਹੜਾ ਡੌਗ ਆ ਜਾਂ ਕੋਈ ਕੁੱਤਾ ਇੱਥੇ ਹੋਊਗਾ। ਸੋ ਆਜੋ ਚੱਲਦੇ ਆ। ਇਹ ਰੋਡ ਬਣਿਆ ਹੋਇਆ ਵਾ ਗੱਡੀਆਂ ਵਾਸਤੇ ਤੇ ਇਹ ਪੈਦਲ ਚੱਲਣ ਵਾਸਤੇ ਜਿਹੜੇ ਵੱਖਰਾ ਜਿਹੜਾ ਕੰਕਰੀਟ ਦੀ ਸਲੈਬ ਬਣਾ ਪਾ ਕੇ ਤੇ ਇਹ ਰੋਡ ਬਣਾਇਆ ਹੋਇਆ ਵਾ। ਤੇ ਤੁਸੀਂ ਪਾਰਕ ਦੇਖ ਲਓ, ਬਿਲਕੁਲ ਜਿੱਦਾਂ ਬੱਚਿਆਂ ਦੇ ਖੇਡਣ ਵਾਸਤੇ ਚੀਜ਼ਾਂ ਲਾਈਆਂ ਹੋਈਆਂ, ਉਸੇ ਤਰ੍ਹਾਂ ਹੀ ਇਸ ਪਾਰਕ ਵਿੱਚ ਸਭ ਕੁਝ ਲੱਗਾ ਹੋਇਆ ਵਾ। ਦੇਖ ਲਓ, ਆਹ ਫੈਂਸ ਲੱਗੀ ਹੋਈ ਆ ਤੇ ਆਹ ਦੇਖੋ, ਆਪਾਂ ਅੰਦਰ ਚੱਲਦੇ ਹਾਂ, ਟਰਾਈ ਕਰਦੇ ਅੰਦਰ ਜਾਣ ਦੀ। ਇਹ ਸਾਰਾ ਕੁੱਤਿਆਂ ਵਾਸਤੇ ਜਿਹੜੀ ਲੋਕਲ ਸਵਰਬ ਆ, ਜਿਹੜੇ ਉੱਥੋਂ ਦੇ ਕੁੱਤੇ ਆ ਉਹ ਉਹਨਾਂ ਵਾਸਤੇ ਪਾਰਕ ਆ। ਆਹ ਕੈਮਰੇ ਲੱਗੇ ਹੋਏ ਆ, ਸਾਰੀਆਂ ਫੈਸਿਲਿਟੀਆਂ ਜਿਹੜੀਆਂ ਇੱਥੇ ਮੌਜੂਦ ਆ। ਸੋ ਜਿਹੜੇ ਬੰਦੇ ਕੁੱਤੇ ਕਾਰਾਂ ਦੇ ਨਾਲ ਲੈ ਕੇ ਆਉਂਦੇ ਆ, ਉਹਨਾਂ ਵਾਸਤੇ ਪਾਰਕਿੰਗ ਬਣੀ ਹੋਈ ਆ। ਆ ਸਪੈਸ਼ਲੀ ਜਿਹੜੇ ਡਿਸੇਬਿਲਿਟੀ ਪੀਪਲ ਹੁੰਦੇ ਆ, ਉਹਨਾਂ ਵਾਸਤੇ ਸਪੈਸ਼ਲ ਪਾਰਕਿੰਗ ਆ ਦੋ ਬਣੀਆਂ ਹੋਈਆਂ ਵਾ। ਸੋ ਹਰ ਜਿਹੜੀ ਸਹੂਲਤ ਆ ਇੱਥੇ ਮੌਜੂਦ ਆ, ਤੁਸੀਂ ਨਿਗਾਹ ਮਾਰ ਸਕਦੇ ਹੁਣ। ਹਾਂਜੀ, ਆਜੋ ਆਪਾਂ ਗੇਟ ਖੋਲ੍ਹਦੇ ਹਾਂ ਤੇ ਅੰਦਰ ਜਾਣ ਦੀ ਟਰਾਈ ਕਰਦੇ ਹਾਂ ਆਪਾਂ ਹੁਣੇ ਹੀ। ਹਾਂਜੀ, ਦੋ ਗੇਟ ਆ। ਲਓ ਜੀ, ਇਹ ਆ ਡੋ ਡੌਗ ਪਾਰਕ ਦਾ ਅੰਦਰਲਾ ਦ੍ਰਿਸ਼, ਠੀਕ ਆ ਜੀ। ਆਹ ਦੇਖ ਲਓ, ਪਹਿਲਾਂ ਆ ਇੱਕ ਇਸ ਤਰ੍ਹਾਂ ਦਾ ਕੋਈ ਲਾ ਲਓ ਤੁਸੀਂ ਆ ਰੇਤਾ ਪਾਈ ਹੋਈ ਹੈ, ਇੱਕ ਬੈੱਡ ਜਿਹਾ ਬਣਾਇਆ ਹੋਇਆ ਵਾ ਰੇਤਾ ਵਾਸਤੇ, ਤੇ ਇਹ 'ਚ ਕੁੱਤੇ ਆ ਕੇ ਖੇਡਦੇ ਆ ਆਪਣਾ ਇੰਜੋਏ ਕਰਨ ਲਈ। ਆ ਜਿਹੜੇ ਉਹਨਾਂ ਦੇ ਮਾਲਕ ਆਉਣਗੇ ਉਹ ਇੱਥੇ ਉਹਨਾਂ ਦੇ ਬਹਿਣ ਲਈ ਆ, ਤੇ ਉਹ ਸਾਰੀਆਂ ਜਿਹੜੀਆਂ ਰਾਈਡਾਂ, ਮਤਲਬ ਜਿਹੜੇ ਉਹ ਬਣੇ ਆ ਬੈਂਚ ਬਣੇ ਹੋਏ ਆ ਛੋਟੇ ਛੋਟੇ, ਤੇ ਉਹ ਦੇਖੋ ਤੁਸੀਂ ਦੱਸੋ, ਇਹ ਕੁੱਤਿਆਂ ਵਾਸਤੇ ਆ ਵੀ ਇੱਥੇ ਆ ਕੇ ਫਨ ਕਰਨ। ਸੋ ਆਹ ਰਾਈਡਾਂ ਲੱਗੀਆਂ ਹੋਈਆਂ, ਘਾਹ ਕੱਟਿਆ ਹੋਇਆ ਵਾ, ਤੇ ਸ਼ਾਮ ਨੂੰ ਲੋਕ ਇੱਥੇ ਆਪਣੇ ਜਿਹੜੇ ਆ ਕੁੱਤੇ ਆ ਲੈ ਕੇ ਆਉਂਦੇ ਆ, ਡੌਗ ਲੈ ਕੇ ਆਉਂਦੇ ਆ। ਸੋ ਤੁਸੀਂ ਦੇਖ ਸਕਦੇ ਆ, ਆ ਲਓ, ਇਹ ਸਾਰੀਆਂ ਉਹਨਾਂ ਦੇ ਖੇਡਾਂ ਖੇਡਣ ਵਾਸਤੇ ਜਿਹੜੇ ਵੱਖ-ਵੱਖ, ਜਿੱਦਾਂ ਆਪਣਾ ਬੱਚਿਆਂ ਵਾਸਤੇ ਆਪਾਂ ਲਾਉਂਦੇ ਆ ਵੀ ਆਪਣੇ ਬੱਚੇ ਜਿਹੜੇ ਇਹਦਾ ਭੱਜ ਦੌੜ ਕੇ ਇੰਜੋਏ ਕਰਨ, ਇਸੇ ਤਰ੍ਹਾਂ ਇਹਨਾਂ ਨੇ ਕੁੱਤਿਆਂ ਵਾਸਤੇ ਜਿਹੜੀਆਂ ਇਸ ਤਰ੍ਹਾਂ ਦੇ ਜਿਹੜੇ ਆ ਆ ਬੈਂਚ ਜਾਂ ਕੁਛ ਇਹੋ ਜਿਹੀਆਂ ਰਾਈਡਾਂ ਜਿਹੀਆਂ ਲਾਈਆਂ ਹੋਈਆਂ। ਦੇਖੋ ਤੁਸੀਂ, ਡੌਗ ਪਾਰਕ ਵੈਸਟਰਨ australia ਦੀ ਧਰਤੀ 'ਤੇ ਬਣਿਆ। ਹਾਂਜੀ, ਅੱਗੇ ਚੱਲਦੇ ਹਾਂ। ਆ ਜਿਹੜੇ ਕੁੱਤਿਆਂ ਦੇ ਖੇਡਣ ਵਾਸਤੇ ਚੀਜ਼ਾਂ ਬਣੀਆਂ ਲਾਗੋਂ ਦਿਖਾ ਰਿਹਾ, ਤੁਸੀਂ ਦੇਖ ਸਕਦੇ ਆ, ਜਿਹਨਾਂ ਤੋਂ ਉਹਨਾਂ ਨੇ ਜੰਪ ਕਰਨਾ, ਭੱਜਣਾ, ਦੌੜਨਾ। ਆਹ ਦੇਖੋ, ਸਪੈਸ਼ਲੀ ਕੁੱਤਿਆਂ ਵਾਸਤੇ, ਡੌਗ ਵਾਸਤੇ ਬਣਿਆ ਇਹ ਪਾਰਕ। ਹਾਂਜੀ, ਅੱਗੇ ਚੱਲਦੇ ਹਾਂ, ਹੋਰ ਦਿਲਚਸਪ ਤੁਹਾਨੂੰ ਚੀਜ਼ ਦਿਖਾਉਣਾ। ਆਹ ਦੇਖੋ, ਇਹਦੇ ਵਿੱਚ ਦੀ ਕੁੱਤਿਆਂ ਨੇ ਦੌੜਨਾ। ਤੁਸੀਂ ਇਹ ਫਿਰ ਦੇਖ ਲਓ ਵੀ ਇੱਥੇ ਕਿੰਨੇ ਕੁੱਤੇ ਆਉਂਦੇ ਹੋਣਗੇ, ਤੇ ਇੱਥੇ ਲਗਾਤਾਰ ਜਿਹੜੀ ਜਿਹੜੀ ਸਫਾਈ ਆ ਉਹਦਾ ਬਹੁਤ ਧਿਆਨ ਰੱਖਿਆ ਗਿਆ ਵਾ। ਤੇ ਤੁਸੀਂ ਇਹ ਦੇਖੋ ਵੀ ਇਹ ਮੁਲਕ ਕਿਸ ਤਰੀਕੇ ਦੇ ਨਾਲ ਕਦਰ ਕਰਦੇ ਆਪਣੀ ਸਫਾਈ ਦੀ। ਆ ਬਿਨ ਲੱਗਾ ਹੋਇਆ ਵਾ ਤੇ ਉਹਦੇ ਵਿੱਚ ਬੈਗ ਲੱਗੇ ਹੋਇਆ ਕਿ ਜਿਹੜਾ ਵੀ ਕੁੱਤਾ ਆਪਣੀ ਆਪਣੀ ਪੂ ਕਰਦਾ, ਸ਼ਿਟ ਕਰਦਾ ਜਾਂ ਕੁਛ ਵੀ ਕਰਦਾ, ਜਿਹੜਾ ਉਹਦੇ ਵੇਸਟੇਜ ਹੁੰਦੀ ਆ ਉਹਨੂੰ ਚੱਕ ਲੈਣਾ ਵਾ। ਆ ਬਿਨ ਲੱਗਾ ਹੋਇਆ ਵਾ ਤੇ ਆ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਪ੍ਰੋਪਰ, ਇੱਥੋਂ ਪਾਣੀ ਜਿਹੜੇ ਕੁੱਤੇ ਪੀਂਦੇ ਆ। ਸੋ ਥੱਲੇ ਕੁੱਤਿਆਂ ਦੇ ਪਾਣੀ ਪੀਣ ਵਾਸਤੇ ਜੇ ਉਹਨਾਂ ਦੇ ਮਾਲਕ ਕੋਈ ਆਇਆ ਵਾ ਜਾਂ ਬੰਦਾ ਜਿਹੜੇ ਉਹਨਾਂ ਦੇ ਉਹਨਾਂ ਵਾਸਤੇ ਉੱਪਰ ਜਿਹੜਾ ਪਾਣੀ ਦਾ ਆ ਪ੍ਰਬੰਧ, ਜਿਹੜਾ ਫਾਊਂਟੇਨ ਲੱਗਾ ਹੋਇਆ ਵਾ। ਤੇ ਆਹ ਦੇਖੋ, ਸੋ ਇਹ ਸੀ ਵੈਸਟਰਨ australia ਦਾ ਜਿਹੜਾ ਡੌਗ ਪਾਰਕ ਇੱਥੇ ਆ ਕੇ ਕੁੱਤੇ ਜਿਹੜੇ ਆ ਖੇਡਦੇ, ਨੱਚਦੇ, ਮਲਦੇ ਆ ਤੇ ਆਪਣਾ ਇੰਜੋਏ ਕਰਦੇ ਆ। ਸੋ ਇਹੋ ਜਿਹੇ ਵੀ ਮੁਲਕ ਹੋਣਗੇ ਜਿੱਥੇ ਬੰਦਿਆਂ ਦੇ ਵਾਸਤੇ ਪਾਰਕ ਹੈ ਨਹੀਂਗੇ, ਪਰ ਵੈਸਟਰਨ australia ਦੇ ਵਿੱਚ ਕੁੱਤਿਆਂ ਵਾਸਤੇ ਵੀ ਜਿਹੜੇ ਆ ਪਾਰਕ ਮੌਜੂਦ ਆ। Thank you video watch ਕਰਨ ਲਈ। ਹੋਰ ਇਸ ਤਰ੍ਹਾਂ ਦੀਆਂ ਹੋਰ ਵੀ ਨੌਲੇਜ ਵਾਲੀਆਂ ਵੀਡੀਓ ਮੋਟੀਵੇਸ਼ਨਲ ਤੁਹਾਡੇ ਲਈ ਲੈ ਕੇ ਆਵਾਂਗੇ, ਸੋ ਜੁੜੇ ਰਹੋ hanji Punjab ਦੇ channel ਦੇ ਨਾਲ, YouTube, Facebook, Instagram। Thank you very much video watch ਕਰਨ ਲਈ। ਫਿਰ ਮਿਲਦੇ ਹਾਂ, ਰੱਬ ਰਾਖਾ।